ਫੋਗਾਟ ਦਿੱਲੀ ਏਅਰਪੋਰਟ ਤੇ ਪਹੁੰਚ ਚੁੱਕੀ ਹੈ। ਸੋ ਵਿਨੇਸ਼ ਫੋਗਾਟ ਦਾ ਗ੍ਰੈਂਡ ਸਵਾਗਤ ਕੀਤਾ ਗਿਆ, ਮੈਡਲਿਸਟ ਦੀ ਤਰ੍ਹਾਂ ਵਿਨੇਸ਼ ਦਾ ਸਵਾਗਤ ਕੀਤਾ ਗਿਆ ਦਿੱਲੀ ਏਅਰਪੋਰਟ ਤੋਂ। ਇਹ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਪੈਰਿਸ ਓਲੰਪਿਕ 2024 ਦੇ ਵਿੱਚ ਫਾਈਨਲ ਦੇ ਵਿੱਚ ਜਗ੍ਹਾ ਬਣਾਈ, ਪਰ ਫਾਈਨਲ ਨਹੀਂ ਖੇਡ ਪਾਈ ਮੈਚ ਵਿਨੇਸ਼ ਫੋਗਾਟ, ਕਿਉਂਕਿ 100 ਗ੍ਰਾਮ ਜਿਹੜਾ ਕਿ ਉਹਨਾਂ ਦਾ ਭਾਰ ਵੱਧ ਚੁੱਕਿਆ ਸੀ, ਜਿਸ ਦੇ ਕਰਕੇ ਉਹਨਾਂ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ। ਸੋ ਪਰ ਹੁਣ ਅੱਜ ਦਿੱਲੀ ਏਅਰਪੋਰਟ ਤੇ ਪਹੁੰਚੀ ਹੈ ਵਿਨੇਸ਼ ਫੋਗਾਟ। ਕਾਫੀ ਭਾਵੁਕ ਪਲ ਹੈ ਉਹਨਾਂ ਦੇ ਲਈ ਵੀ, ਜਿਹੜਾ ਕਿ ਕਾਫੀ ਭਾਵੁਕ ਵੀ ਹੋ ਰਹੇ ਹੈ, ਕਿਉਂਕਿ ਮੈਡਲ ਨਹੀਂ ਜਿੱਤ ਪਾਈ, ਪਰ ਮੈਡਲਿਸਟ ਦੀ ਤਰ੍ਹਾਂ ਹੀ ਸਵਾਗਤ ਕੀਤਾ ਜਾ ਰਿਹਾ ਵਿਨੇਸ਼ ਫੋਗਾਟ ਦਾ।
ਸੋ ਗ੍ਰੈਂਡ welcome ਕੀਤਾ ਗਿਆ ਦਿੱਲੀ ਏਅਰਪੋਰਟ ਤੇ। ਦਿੱਲੀ ਏਅਰਪੋਰਟ ਦੀਆਂ ਇਹ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਏਅਰਪੋਰਟ ਤੇ ਪਹੁੰਚੀ ਹੈ ਵਿਨੇਸ਼ ਫੋਗਾਟ। ਭਾਵੁਕ ਹੋਈ ਹੈ, ਅੱਖਾਂ ਦੇ ਵਿੱਚ ਆਂਸੂ ਨੇ, ਨਮ ਨੇ ਅੱਖਾਂ, ਪਰ ਲੋਕਾਂ ਦੇ ਵੱਲੋਂ ਜਿਹੜਾ ਕਿ ਪਿਆਰ ਦਿੱਤਾ ਜਾ ਰਿਹਾ, ਬੇਹੱਦ ਜਿਹੜਾ ਕਿ ਲੋਕਾਂ ਦਾ ਪਿਆਰ ਹੈ, ਉਹ ਦੇਖ ਕੇ ਵੀ ਭਾਵੁਕ ਹੋਈ ਹੈ ਵਿਨੇਸ਼ ਫੋਗਾਟ। ਦੱਸ ਦਈਏ ਕਿ ਮੈਡਲ ਨਹੀਂ ਜਿੱਤ ਸਕੀ, ਫਾਈਨਲ ਦੇ ਵਿੱਚ ਪਹੁੰਚ ਚੁੱਕੀ ਸੀ, ਸੁਪਨਾ ਜਿਹੜਾ ਕਿ ਲਿਆ ਸੀ ਮੈਡਲ ਜਿੱਤਣ ਦਾ, ਉਹ ਅਧੂਰਾ ਰਹਿ ਗਿਆ। ਉਸ ਤੋਂ ਬਾਅਦ ਜਿਹੜਾ ਕਿ ਵਿਨੇਸ਼ ਫੋਗਾਟ ਦੇ ਵੱਲੋਂ ਕਿਹਾ ਗਿਆ ਸੀ ਉਹ ਸੰਨਿਆਸ ਲੈ ਰਹੀ ਹੈ ਇਸ ਖੇਡ ਤੋਂ। ਸੋ ਪਰਿਵਾਰ ਨੂੰ ਵੀ ਕਾਫੀ ਜਿਹੜਾ ਕਿ ਦੁੱਖ ਹੋਇਆ ਸੀ, ਪਰ ਜਿਹੜਾ ਕਿ ਪੂਰੇ ਦੇਸ਼ ਨੂੰ ਇਸ ਰੈਸਲਰ ਧੀ ਤੇ ਮਾਣ ਹੈ, ਕਿਉਂਕਿ ਫਾਈਨਲ ਦੇ ਵਿੱਚ ਜਗ੍ਹਾ ਬਣਾਉਣਾ ਕੋਈ ਸੌਖੀ ਗੱਲ ਨਹੀਂ ਹੈ। ਕਾਫੀ ਸਮੇਂ ਦੀ ਜਿਹੜੀ ਕਿ ਲੰਬੀ ਮਿਹਨਤ, ਕਾਫੀ ਸੰਘਰਸ਼ ਤੋਂ ਬਾਅਦ ਉੱਥੇ ਪਹੁੰਚੀ ਸੀ, ਪਰ ਜਿਹੜਾ ਕਿ ਉਸ ਖੇਡ ਦੇ ਵਿੱਚ ਡਿਸਕੁਆਲੀਫਾਈ ਹੋ ਗਈ ਭਾਰ ਵਧਣ ਦੇ ਕਰਕੇ। ਪਰ ਹੁਣ ਅੱਜ ਦਿੱਲੀ ਏਅਰਪੋਰਟ ਪਹੁੰਚੀ ਹੈ ਵਿਨੇਸ਼ ਫੋਗਾਟ। ਕਾਫੀ ਭਾਵੁਕ ਪਲ ਨੇ ਜਿਹੜੇ ਕਿ ਉਹਨਾਂ ਦੇ ਨਾਲ ਜਿਹੜਾ ਕਿ ਉਹਨਾਂ ਦੇ ਸਾਥੀ ਜਿਹੜੇ ਕਿ ਮੌਜੂਦ ਨੇ, ਉਹਨਾਂ ਨੂੰ ਭਾਵੁਕ ਉਹਨਾਂ ਦੇ ਪਲ ਵਿੱਚ ਉਹਨਾਂ ਦਾ ਸਾਥ ਦੇ ਰਹੇ ਨੇ। ਸੋ ਪੂਰਾ ਦੇਸ਼ ਹੈ ਜਿਹੜਾ ਕਿ ਸਵਾਗਤ ਕਰ ਰਿਹਾ, ਗ੍ਰੈਂਡ welcome ਕਰ ਰਿਹਾ, ਮੈਡਲਿਸਟ ਦੀ ਤਰ੍ਹਾਂ ਵਿਨੇਸ਼ ਦਾ ਸਵਾਗਤ ਕਰ ਰਿਹਾ। ਸੋ ਦਿੱਲੀ ਏਅਰਪੋਰਟ ਤੇ ਇਹ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਵਿਨੇਸ਼ ਫੋਗਾਟ ਭਾਰਤ ਪਹੁੰਚ ਚੁੱਕੀ ਹੈ। ਪੈਰਿਸ ਓਲੰਪਿਕ 2024 ਦੇ ਵਿੱਚ ਫਾਈਨਲ ਦੇ ਵਿੱਚ ਜਗ੍ਹਾ ਬਣਾ ਕੇ ਡਿਸਕੁਆਲੀਫਾਈ ਹੋ ਗਈ ਸੀ। 100 ਕਿਲੋ ਭਾਰ ਜਿਹੜਾ ਕਿ ਉਹਨਾਂ ਦਾ ਵੱਧ ਆਇਆ ਸੀ, ਜਿਸ ਦੇ ਕਰਕੇ ਉਹਨਾਂ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ ਸੀ। ਹਾਲਾਂਕਿ ਉਹਨਾਂ ਦੇ ਵੱਲੋਂ ਜਿਹੜਾ ਕਿ ਸਿਲਵਰ ਮੈਡਲ ਦੀ ਮੰਗ ਵੀ ਕੀਤੀ ਗਈ ਸੀ, ਪਰ ਜਿਹੜਾ ਕਿ ਵਿਨੇਸ਼ ਫੋਗਾਟ ਦੇ ਵੱਲੋਂ ਕਿਹਾ ਗਿਆ ਕਿ ਉਹ ਹੁਣ ਕੁਸ਼ਤੀ ਤੋਂ ਸੰਨਿਆਸ ਲੈ ਰਹੀ ਹੈ। ਪਰ ਦੇਸ਼ ਨੂੰ ਮਾਣ ਹੈ ਇਸ ਧੀ ਤੇ, ਜਿਸਨੇ ਕਿ ਦੇਸ਼ ਦਾ ਮਾਣ ਵਧਾਇਆ। ਕਾਫੀ ਲੰਬੇ ਸੰਘਰਸ਼ ਤੋਂ ਬਾਅਦ ਜਿਹੜਾ ਕਿ ਇੱਥੇ ਤੱਕ ਪਹੁੰਚੀ ਹੈ ਵਿਨੇਸ਼ ਫੋਗਾਟ। ਹਰ ਕਿਸੇ ਦੇ ਲਈ ਇੰਨਾ ਸੌਖਾ ਨਹੀਂ ਹੁੰਦਾ, ਪਰ ਮੈਡਲਿਸਟ ਦੀ ਤਰ੍ਹਾਂ ਹੀ ਇਸ ਰੈਸਲਰ ਧੀ ਦਾ ਸਵਾਗਤ ਕੀਤਾ ਜਾ ਰਿਹਾ ਦਿੱਲੀ ਏਅਰਪੋਰਟ ਤੇ। ਸੋ ਪੂਰੇ ਦੇਸ਼ ਨੂੰ ਇਸ ਰੈਸਲਰ ਧੀ ਤੇ ਮਾਣ ਹੈ। ਵਿਨੇਸ਼ ਫੋਗਾਟ ਦਾ ਗ੍ਰੈਂਡ ਸਵਾਗਤ ਹੈ ਜਿਹੜਾ ਕਿ ਕੀਤਾ ਜਾ ਰਿਹਾ। ਮੈਡਲਿਸਟ ਦੀ ਤਰ੍ਹਾਂ ਵਿਨੇਸ਼ ਦਾ ਸਵਾਗਤ ਕੀਤਾ ਜਾ ਰਿਹਾ। ਸੋ ਸਾਰੇ ਹੀ ਇਹਨਾਂ ਦੇ ਪ੍ਰਸ਼ੰਸਕ ਵੀ ਪਹੁੰਚੇ ਨੇ ਇਹਨਾਂ ਦੇ ਸਵਾਗਤ ਕਰਨ ਦੇ ਲਈ। ਉਹਨਾਂ ਦਾ ਸਾਥੀ ਜਿਹੜਾ ਕਿ ਪੁਨੀਆ, ਉਹ ਵੀ ਉਹਨਾਂ ਦੇ ਨਾਲ ਮੌਜੂਦ ਹੈ। ਸੋ ਭਾਵੁਕ ਹੋਈ ਹੈ ਵਿਨੇਸ਼, ਅੱਖਾਂ ਨਮ ਨੇ। ਇਹਨਾਂ ਸਾਰੇ ਲੋਕਾਂ ਦਾ ਪਿਆਰ ਦੇਖ ਕੇ ਵੀ ਜਿਹੜਾ ਕਿ ਵਿਨੇਸ਼ ਫੋਗਾਟ ਭਾਵੁਕ ਹੋ ਰਹੀ ਹੈ। ਸੋ ਪੂਰੇ ਦੇਸ਼ ਨੂੰ ਇਸ ਰੈਸਲਰ ਧੀ ਤੇ ਮਾਣ ਹੈ। ਸੋ ਦਿੱਲੀ ਵਿੱਚ ਪਹੁੰਚ ਚੁੱਕੀ ਹੈ ਵਿਨੇਸ਼ ਫੋਗਾਟ। ਸੋ ਕੁਸ਼ਤੀ ਦੇ ਵਿੱਚ ਫਾਈਨਲ 'ਚ ਜਗ੍ਹਾ ਬਣਾਈ ਸੀ ਪੈਰਿਸ ਓਲੰਪਿਕ 2024 ਦੇ ਵਿੱਚ, ਪਰ ਡਿਸਕੁਆਲੀਫਾਈ ਹੋਣਾ ਪਿਆ ਸੀ। ਉਹਨਾਂ ਦਾ ਸੁਪਨਾ ਜਿਹੜਾ ਕਿ ਮੈਡਲ ਜਿੱਤਣ ਦਾ, ਉਹ ਅਧੂਰਾ ਰਹਿ ਗਿਆ। ਪਰ ਫਿਰ ਵੀ ਜਿਹੜਾ ਕਿ ਦੇਸ਼ ਨੂੰ ਮਾਣ ਹੈ ਇਸ ਧੀ ਤੇ, ਇਸ ਰੈਸਲਰ ਧੀ ਤੇ, ਜਿਸਨੇ ਕਿ ਦੇਸ਼ ਦਾ ਮਾਣ ਵਧਾਇਆ, ਫਾਈਨਲ ਤੱਕ ਪਹੁੰਚੀ ਪੈਰਿਸ ਓਲੰਪਿਕ ਦੇ ਵਿੱਚ। ਸੋ ਪੂਰੇ ਦੇਸ਼ ਨੂੰ ਇਸ ਰੈਸਲਰ ਧੀ ਤੇ ਮਾਣ। ਦਿੱਲੀ ਏਅਰਪੋਰਟ ਤੇ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਵਿਨੇਸ਼ ਫੋਗਾਟ ਪਹੁੰਚ ਚੁੱਕੀ ਹੈ ਤੇ ਉਹਨਾਂ ਦਾ ਗ੍ਰੈਂਡ welcome ਕੀਤਾ ਜਾ ਰਿਹਾ। ਪ੍ਰਸ਼ੰਸਕਾਂ ਦੇ ਵੱਲੋਂ, ਉਹਨਾਂ ਦੇ ਪਰਿਵਾਰ ਵਾਲਿਆਂ ਦੇ ਵੱਲੋਂ ਗ੍ਰੈਂਡ welcome ਹੈ ਜਿਹੜਾ ਕਿ ਕੀਤਾ ਜਾ ਰਿਹਾ। ਵਿਨੇਸ਼ ਦਾ ਸਵਾਗਤ ਕੀਤਾ ਜਾ ਰਿਹਾ ਇੱਕ ਮੈਡਲਿਸਟ ਦੀ ਤਰ੍ਹਾਂ। ਜਿਸ ਤਰ੍ਹਾਂ ਕਿ ਮੈਡਲਿਸਟ ਆਉਂਦੇ ਨੇ, ਉਹਨਾਂ ਦਾ ਸਵਾਗਤ ਕੀਤਾ ਜਾਂਦਾ ਹੈ, ਉਸੇ ਤਰੀਕੇ ਦੇ ਨਾਲ ਏਅਰਪੋਰਟ ਤੇ ਵਿਨੇਸ਼ ਫੋਗਾਟ ਦਾ ਸਵਾਗਤ ਕੀਤਾ ਜਾ ਰਿਹਾ ਹੈ। ਸੋ ਪੂਰੇ ਦੇਸ਼ ਨੂੰ ਇਸ ਰੈਸਲਰ ਧੀ ਤੇ ਮਾਣ ਹੈ। ਮੈਡਲਿਸਟ ਦੀ ਤਰ੍ਹਾਂ ਗ੍ਰੈਂਡ welcome ਕੀਤਾ ਜਾ ਰਿਹਾ ਵਿਨੇਸ਼ ਫੋਗਾਟ ਦਾ। ਸੋ ਕਾਫੀ ਸੰਘਰਸ਼ ਤੋਂ ਬਾਅਦ ਜਿਹੜੇ ਕਿ ਵਿਨੇਸ਼ ਫੋਗਾਟ ਇੱਥੇ ਤੱਕ ਪਹੁੰਚੇ ਸੀ, ਪਰ ਸੁਪਨਾ ਸਾਕਾਰ ਨਹੀਂ ਹੋ ਸਕਿਆ, ਜਿਸ ਦੇ ਕਰਕੇ ਡਿਸਕੁਆਲੀਫਾਈ ਹੋਣਾ ਪਿਆ ਵਿਨੇਸ਼ ਨੂੰ। ਪਰ ਮੈਡਲਿਸਟ ਦੀ ਤਰ੍ਹਾਂ ਹੀ ਸਵਾਗਤ ਕੀਤਾ ਜਾ ਰਿਹਾ ਵਿਨੇਸ਼ ਫੋਗਾਟ ਦਾ। ਸੋ ਏਅਰਪੋਰਟ ਦੀਆਂ ਇਹ ਲਾਈਵ ਤਸਵੀਰਾਂ ਨੇ ਤੁਹਾਨੂੰ ਦਿਖਾ ਰਹੇ ਹਾਂ। ਪੂਰੇ ਦੇਸ਼ ਨੂੰ ਇਸ ਰੈਸਲਰ ਧੀ ਤੇ ਮਾਣ ਹੈ, ਜਿਸ ਦੇ ਵੱਲੋਂ ਭਾਰਤ ਦਾ ਨਾਮ ਬਣਾਇਆ ਗਿਆ, ਭਾਰਤ ਦੇਸ਼ ਦਾ ਨਾਮ ਰੌਸ਼ਨ ਕੀਤਾ। ਸੋ ਇੱਕ ਮੈਡਲਿਸਟ ਦੀ ਤਰ੍ਹਾਂ ਹੀ ਵਿਨੇਸ਼ ਫੋਗਾਟ ਦਾ ਸਵਾਗਤ ਕੀਤਾ ਜਾ ਰਿਹਾ ਹੈ। ਸੋ ਏਅਰਪੋਰਟ ਦੀਆਂ ਇਹ ਤਸਵੀਰਾਂ ਨੇ, ਦਿੱਲੀ ਏਅਰਪੋਰਟ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਵਿਨੇਸ਼ ਫੋਗਾਟ ਤੇ ਉਹਨਾਂ ਦੇ ਨਾਲ ਉਹਨਾਂ ਦਾ ਕਾਫਲਾ ਜਿਹੜਾ ਕਿ ਚੱਲਿਆ ਆ ਰਿਹਾ ਹੈ। ਤੇ ਪ੍ਰਸ਼ੰਸਕ ਵੀ ਜਿਹੜੇ ਕਿ ਪਹੁੰਚੇ ਨੇ ਉਹਨਾਂ ਦਾ ਸਵਾਗਤ ਕਰਨ ਦੇ ਲਈ। ਬਿਲਕੁਲ ਇੱਕ ਮੈਡਲਿਸਟ ਦੀ ਤਰ੍ਹਾਂ ਜਿਸ ਤਰ੍ਹਾਂ ਸਵਾਗਤ ਕੀਤਾ ਜਾਂਦਾ ਹੈ, ਪੂਰਾ ਉਸੇ ਤਰੀਕੇ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ। ਪ੍ਰਸ਼ੰਸਕ ਪਹੁੰਚੇ ਹੋਏ ਨੇ, ਪਰਿਵਾਰ ਵਾਲੇ ਪਹੁੰਚੇ ਨੇ ਉਹਨਾਂ ਦਾ ਸਵਾਗਤ ਕਰਨ ਦੇ ਲਈ। ਸੋ ਫਿਲਹਾਲ ਜਿਹੜਾ ਕਿ ਬੇਹੱਦ ਭਾਵੁਕ ਪਲ ਹੈ ਉਹਨਾਂ ਦੇ ਲਈ ਵੀ, ਕਿਉਂਕਿ ਉਹ ਮੈਡਲ ਨਹੀਂ ਜਿੱਤ ਸਕੀ, ਪਰ ਫਿਰ ਵੀ ਉਹਨਾਂ ਦਾ ਮੈਡਲਿਸਟ ਦੀ ਤਰ੍ਹਾਂ ਸਵਾਗਤ ਕੀਤਾ ਜਾ ਰਿਹਾ। ਇੰਨਾ ਪਿਆਰ ਜਿਹੜਾ ਕਿ ਲੋਕਾਂ ਦੇ ਵੱਲੋਂ ਉਹਨਾਂ ਨੂੰ ਦਿੱਤਾ ਜਾ ਰਿਹਾ, ਜਿਸ ਨੂੰ ਦੇਖ ਕੇ ਵੀ ਉਹ ਕਾਫੀ ਭਾਵੁਕ ਹੋ ਗਈ ਹੈ। ਸੋ ਮੈਡਲਿਸਟ ਦੀ ਤਰ੍ਹਾਂ ਵਿਨੇਸ਼ ਦਾ ਸਵਾਗਤ ਕੀਤਾ ਜਾ ਰਿਹਾ ਹੈ ਦਿੱਲੀ ਏਅਰਪੋਰਟ ਤੇ। ਸੋ ਦਿੱਲੀ ਏਅਰਪੋਰਟ ਤੋਂ ਇਹ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਏਅਰਪੋਰਟ ਤੇ ਭਾਵੁਕ ਹੋਈ ਹੈ ਵਿਨੇਸ਼ ਫੋਗਾਟ। ਸੋ ਪੈਰਿਸ ਓਲੰਪਿਕ ਦੇ ਵਿੱਚ ਫਾਈਨਲ ਦੇ ਵਿੱਚ ਜਗ੍ਹਾ ਬਣਾ ਲਈ ਸੀ ਵਿਨੇਸ਼ ਫੋਗਾਟ ਨੇ, ਪਰ ਭਾਰ ਵਧਣ ਕਰਕੇ ਸਿਰਫ 100 ਗ੍ਰਾਮ ਭਾਰ ਜਿਹੜਾ ਕਿ ਵੱਧ ਆਇਆ ਸੀ, ਤੇ ਉਸ ਤੋਂ ਬਾਅਦ ਉਹਨਾਂ ਨੂੰ ਡਿਸਕੁਆਲੀਫਾਈ ਹੋਣਾ ਪਿਆ। ਸੋ ਮੈਡਲ ਪ੍ਰਾਪਤ ਨਹੀਂ ਕਰ ਸਕੀ, ਕਾਫੀ ਜ਼ਿਆਦਾ ਜਿਹੜਾ ਕਿ ਉਹਨਾਂ ਦਾ ਸੁਪਨਾ ਅਧੂਰਾ ਰਹਿ ਗਿਆ। ਕਾਫੀ ਭਾਵੁਕ ਵੀ ਹੋਈ ਇਸ ਦੇ ਲਈ। ਹਾਲਾਂਕਿ ਵਿਨੇਸ਼ ਫੋਗਾਟ ਦੇ ਵੱਲੋਂ ਟਵੀਟ ਕਰਕੇ ਵੀ ਕਿਹਾ ਗਿਆ ਸੀ ਕਿ ਉਹ ਸੰਨਿਆਸ ਲੈ ਰਹੀ ਹੈ ਕੁਸ਼ਤੀ ਤੋਂ, ਅਲਵਿਦਾ ਕੁਸ਼ਤੀ। ਸੋ ਕਾਫੀ ਜਿਹੜਾ ਕਿ ਇਹ ਪਲ ਉਹਨਾਂ ਦੇ ਲਈ ਬੇਹੱਦ ਭਾਵੁਕ ਕਰਨ ਵਾਲਾ ਸੀ, ਪਰ ਅੱਜ ਉਹ ਦਿੱਲੀ ਪਹੁੰਚ ਚੁੱਕੀ ਹੈ, ਦਿੱਲੀ ਏਅਰਪੋਰਟ ਤੇ, ਜਿੱਥੇ ਕਿ ਉਹਨਾਂ ਦਾ ਗ੍ਰੈਂਡ welcome ਕੀਤਾ ਜਾ ਰਿਹਾ, ਸਵਾਗਤ ਕੀਤਾ ਜਾ ਰਿਹਾ। ਇੱਕ ਮੈਡਲਿਸਟ ਦੀ ਤਰ੍ਹਾਂ ਹੀ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ। ਸੋ ਏਅਰਪੋਰਟ ਤੇ ਭਾਵੁਕ ਵੀ ਹੋਈ ਹੈ ਵਿਨੇਸ਼ ਫੋਗਾਟ, ਅੱਖਾਂ ਨਮ ਨੇ ਕਿਉਂਕਿ ਇੰਨਾ ਪਿਆਰ ਦੇਖ ਕੇ ਲੋਕਾਂ ਦਾ, ਬੇਹੱਦ ਭਾਵੁਕ ਪਲ ਹੈ ਉਹਨਾਂ ਦਾ। ਸੋ ਵਿਨੇਸ਼ ਫੋਗਾਟ ਅੱਜ ਪੈਰਿਸ ਤੋਂ ਭਾਰਤ ਪਹੁੰਚੀ ਹੈ, ਜਿੱਥੇ ਕਿ ਉਹਨਾਂ ਦਾ ਗ੍ਰੈਂਡ welcome ਕੀਤਾ ਜਾ ਰਿਹਾ। ਸੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਹੈ, ਲਾਈਵ ਤਸਵੀਰਾਂ।
ਦਿੱਲੀ ਏਅਰਪੋਰਟ ਦੀਆਂ ਇਹ ਲਾਈਵ ਤਸਵੀਰਾਂ, ਜਿੱਥੇ ਕਿ ਵਿਨੇਸ਼ ਫੋਗਾਟ ਪੈਰਿਸ ਓਲੰਪਿਕ ਤੋਂ ਭਾਰਤ ਪਹੁੰਚ ਚੁੱਕੀ ਹੈ। ਵਿਨੇਸ਼ ਫੋਗਾਟ ਦਾ ਗ੍ਰੈਂਡ welcome ਕੀਤਾ ਜਾ ਰਿਹਾ ਹੈ। ਸੋ ਗ੍ਰੈਂਡ ਸਵਾਗਤ, ਇੱਕ ਮੈਡਲਿਸਟ ਦੀ ਤਰ੍ਹਾਂ ਵਿਨੇਸ਼ ਦਾ ਸਵਾਗਤ ਕੀਤਾ ਜਾ ਰਿਹਾ ਹੈ। ਇਹ ਲਾਈਵ ਤਸਵੀਰਾਂ ਨੇ ਜਿੱਥੇ ਕਿ ਰੈਸਲਰ ਧੀ ਭਾਰਤ ਪਹੁੰਚ ਚੁੱਕੀ ਹੈ ਪੈਰਿਸ ਓਲੰਪਿਕ ਦੇ ਵਿੱਚੋਂ। ਸੋ ਵਿਨੇਸ਼ ਫੋਗਾਟ ਦਾ ਗ੍ਰੈਂਡ ਸਵਾਗਤ ਕੀਤਾ ਜਾ ਰਿਹਾ ਹੈ ਦਿੱਲੀ ਏਅਰਪੋਰਟ ਤੇ। ਇੱਕ ਮੈਡਲਿਸਟ ਦੀ ਤਰ੍ਹਾਂ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ। ਸੋ ਉਹਨਾਂ ਦੇ ਪ੍ਰਸ਼ੰਸਕ ਨੇ ਜਿਹੜੇ ਕਿ ਪਹੁੰਚੇ ਨੇ। ਸੋ ਇੱਕ ਕਾਫਲੇ ਦੀ ਤਰ੍ਹਾਂ ਅੱਗੇ ਵਧ ਰਿਹਾ ਉਹਨਾਂ ਦਾ ਕਾਫਲਾ, ਜਿੱਥੇ ਕਿ ਸਵਾਗਤ ਉਹਨਾਂ ਦਾ ਗ੍ਰੈਂਡ welcome ਕੀਤਾ ਜਾ ਰਿਹਾ ਹੈ। ਦਿੱਲੀ ਏਅਰਪੋਰਟ ਦੀਆਂ ਇਹ ਲਾਈਵ ਤਸਵੀਰਾਂ ਨੇ। ਸੋ ਭਾਰਤ ਪਹੁੰਚ ਚੁੱਕੀ ਹੈ ਵਿਨੇਸ਼ ਫੋਗਾਟ ਤੇ ਜ਼ੋਰਦਾਰ ਸਵਾਗਤ ਕੀਤਾ ਗਿਆ ਉਹਨਾਂ ਦਾ ਦਿੱਲੀ ਏਅਰਪੋਰਟ ਤੇ।